ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani MK TV ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਉਹਨਾਂ ਲੜਕੇ ਲੜਕੀਆਂ ਲਈ ਹੈ ਜਿਨ੍ਹਾਂ ਦੇ ਵਿਆਹ ਦੇ ਵਿੱਚ ਕੋਈ ਨਾ ਕੋਈ ਸਮੱਸਿਆ ਆਣ ਖੜੀ ਹੁੰਦੀ ਹੈ, ਰਿਸ਼ਤੇ ਨੇਪਰੇ ਨਹੀਂ ਚੜ੍ਹਦੇ। ਤਾਂ ਇਸ ਦੇ ਲਈ ਸਾਰਿਆਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਅੱਜ ਦੀ ਵੀਡੀਓ ਨੂੰ ਪੂਰਾ ਧਿਆਨ ਦੇ ਨਾਲ ਅੰਤ ਤੱਕ ਜ਼ਰੂਰ ਦੇਖਣਾ। ਜੇਕਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਸ਼ੇਅਰ ਜ਼ਰੂਰ ਕਰਨਾ, ਤਾਂ ਜੋ ਇਹ ਹੋਰ ਵੀ ਬੱਚੇ ਬੱਚੀਆਂ ਦਾ ਭਲਾ ਹੋ ਸਕੇ। ਸਾਧ ਸੰਗਤ ਜੀ, sriguruhargobindsahibji ਅਤੇ ਉਹਨਾਂ ਦੀ ਸਪੁੱਤਰੀ bibiveeroji, ਜੋ ਕਿ ਪਾਤਸ਼ਾਹ ਜੀ ਨੇ ਵਾਹਿਗੁਰੂ ਜੀ ਤੋਂ ਅਰਦਾਸ ਕਰਕੇ ਆਪਣੀ ਝੋਲੀ ਪਵਾਈ ਸੀ, ਕਿਉਂਕਿ ਪਾਤਸ਼ਾਹ ਜੀ ਦੇ ਮੁਤਾਬਕ ਜਿਸ ਘਰ ਵਿੱਚ ਧੀ ਨਾ ਹੋਵੇ ਉਸ ਨੂੰ ਦੁਨੀਆਂਦਾਰੀ ਦੀ ਸਮਝ ਨਹੀਂ ਪੈਂਦੀ। ਪਾਤਸ਼ਾਹ ਕਹਿੰਦੇ ਹਰ ਘਰ ਦੇ ਵਿੱਚ ਇੱਕ ਧੀ ਦਾ ਹੋਣਾ ਬਹੁਤ ਜ਼ਰੂਰੀ ਆ। ਪਾਤਸ਼ਾਹ ਨੇ ਆਪਣੀ ਬੇਟੀ ਵੀਰੋ ਨੂੰ ਬੜੇ ਹੀ ਲਾਡਾਂ ਅਤੇ ਚਾਵਾਂ ਨਾਲ ਪਾਲਿਆ। ਧੀ ਵੱਡੀ ਹੋ ਗਈ। ਕਹਿੰਦੇ ਇੱਕ ਦਿਨ ਪਾਤਸ਼ਾਹ ਦੀਵਾਨ ਵਿੱਚ ਕਥਾ ਕਰਦੇ ਸਨ ਕਿ ਉੱਥੇ ਮਾਲਵੇ ਦੇ ਮੂਲੇ ਪਿੰਡ ਦਾ ਇੱਕ ਸਧਾਰਨ ਜਿਹਾ ਮਨੁੱਖ ਆਪਣੇ ਸਪੁੱਤਰ ਦੇ ਨਾਲ ਬੈਠਾ ਸੀ। ਉਹ ਵੀ ਕਥਾ ਵਿਚਾਰ ਸਰਵਣ ਕਰ ਰਹੇ ਸੀ। ਕਹਿੰਦੇ ਜਦੋਂ ਪਾਤਸ਼ਾਹ ਦੀ ਨਿਗਾਹ ਉਸ ਸੋਹਣੇ ਜਵਾਨ ਦੇ ਉੱਤੇ ਪਈ ਤਾਂ ਪਾਤਸ਼ਾਹ ਜੀ ਨੇ ਉਸ ਲੜਕੇ ਤੋਂ ਉਸ ਦਾ ਨਾਮ ਪੁੱਛਿਆ। ਕਹਿੰਦੇ ਲੜਕਾ ਬੜੇ ਹੀ ਸ਼ਰਮੀਲੇ ਸੁਭਾਅ ਦਾ ਸੀ, ਕੁਝ ਨਾ ਬੋਲਿਆ। ਉਸ ਲੜਕੇ ਦੇ ਪਿਤਾ ਜੀ ਉੱਠ ਕੇ ਬੋਲੇ ਕਿ ਪਾਤਸ਼ਾਹ, ਇਸ ਦਾ ਨਾਮ ਸਾਧੂ ਆ ਅਤੇ ਮੇਰਾ ਪੁੱਤਰ ਆ। ਕਹਿੰਦੇ ਛੇਵੇਂ ਪਾਤਸ਼ਾਹ ਜੀ ਨੇ ਬਚਨ ਕੀਤੇ ਕਿ ਜੇ ਮੈਂ ਤੁਹਾਡੇ ਕੋਲੋਂ ਇੱਕ ਚੀਜ਼ ਮੰਗਾਂ ਤੇ ਕੀ ਤੁਸੀਂ ਮੈਨੂੰ ਦੇ ਸਕਦੇ ਹੋ? ਤੇ ਕਹਿੰਦੇ ਉਹ ਗਰੀਬ ਪਿਓ ਹੱਥ ਜੋੜ ਕੇ ਬੋਲਿਆ ਕਿ ਪਾਤਸ਼ਾਹ, ਇਹ ਕੀ ਕਹਿ ਦਿੱਤਾ, ਮੈਂ ਇੱਕ ਗਰੀਬ ਜਿਹਾ ਹਾਂ, ਮੇਰੇ ਕੋਲ ਅਜਿਹੀ ਕਿਹੜੀ ਚੀਜ਼ ਹੈ ਜੋ ਤੁਹਾਨੂੰ ਦੇਣ ਦੇ ਲਾਇਕ ਹੋਵੇ? ਤੁਹਾਡੇ ਸਾਹਮਣੇ ਕੋਈ ਹਸਤੀ ਹੀ ਨਹੀਂ ਹਾਂ। ਤਾਂ ਕਹਿੰਦੇ ਪਾਤਸ਼ਾਹ ਬੋਲੇ ਕਿ ਮੈਂ ਆਪਣੀ ਲੜਕੀ ਵੀਰੋ ਦੇ ਲਈ ਤੁਹਾਡੇ ਲੜਕੇ ਸਾਧੂ ਦਾ ਰਿਸ਼ਤਾ ਮੰਗਦਾ ਹਾਂ। ਇਹ ਸੁਣ ਕੇ ਉਹ ਸਾਧੂ ਦੇ ਪਿਤਾ ਜੀ ਬਹੁਤ ਹੈਰਾਨ ਹੋਏ ਅਤੇ ਬੋਲੇ ਕਿ ਪਾਤਸ਼ਾਹ, ਤੁਸੀਂ ਦੀਨ ਦੁਨੀਆ ਦੇ ਮਾਲਕ, ਤੁਸੀਂ ਬਾਦਸ਼ਾਹ ਹੋ ਤੇ ਮੈਂ ਇੱਕ ਗਰੀਬੜਾ ਜਿਹਾ, ਅਸੀਂ ਤੁਹਾਡੇ ਲਾਇਕ ਨਹੀਂ। ਤੇ ਕਹਿੰਦੇ ਉਸ ਪਿਓ ਦੇ ਮੂੰਹੋਂ ਇਹ ਗੱਲ ਸੁਣ ਕੇ ਮੇਰੇ ਛੇਵੇਂ ਪਾਤਸ਼ਾਹ ਨੇ ਬਚਨ ਕੀਤੇ ਕਿ ਭਾਈ ਪੁਰਖਾ, ਇਸ ਦੁਨੀਆ ਦੇ ਵਿੱਚ ਸਿਰਫ ਇੱਕ ਪਰਮਾਤਮਾ ਹੀ ਅਮੀਰ ਹੈ, ਸਿਰਫ ਇੱਕ ਪਰਮਾਤਮਾ ਹੀ ਬਾਦਸ਼ਾਹ ਹੈ, ਬਾਕੀ ਸਭ ਗਰੀਬ। ਅਤੇ ਪਾਤਸ਼ਾਹ ਜੀ ਨੇ ਫਿਰ ਕਿਹਾ, ਮੈਨੂੰ ਤੁਹਾਡੇ ਲੜਕੇ ਦਾ ਰਿਸ਼ਤਾ ਆਪਣੀ ਲੜਕੀ ਲਈ ਚਾਹੀਦਾ ਹੈ। ਇਹ ਗੱਲ ਸੁਣ ਕੇ ਉਸ ਲੜਕੇ ਸਾਧੂ ਦੇ ਪਿਤਾ ਜੀ ਬਹੁਤ ਖੁਸ਼ ਹੋਏ। ਪਰ ਕਹਿੰਦੇ ਜਦੋਂ matadamodriji ਨੂੰ ਇਸ ਗੱਲ ਦਾ ਪਤਾ ਲੱਗਾ ਕਿ ਇੱਕ ਸਧਾਰਨ ਜਿਹੇ ਪਰਿਵਾਰ ਦੇ ਵਿੱਚ ਇੱਕ ਸਧਾਰਨ ਜਿਹੇ ਲੜਕੇ ਦੇ ਨਾਲ ਮੇਰੀ ਬੇਟੀ ਦਾ ਰਿਸ਼ਤਾ ਤੈਅ ਕਰ ਦਿੱਤਾ ਗਿਆ ਹੈ, ਮੇਰੇ ਛੇਵੇਂ ਪਾਤਸ਼ਾਹ ਜੀ ਨੇ ਆਪਣੀ ਪਤਨੀ ਦਮੋਦਰੀ ਜੀ ਨੂੰ ਸਮਝਾਉਂਦੇ ਹੋਏ ਕਿਹਾ ਕਿ ਤੁਸੀਂ ਸਿਰਫ ਬੱਚੇ ਦੇ ਸਧਾਰਨ ਕੱਪੜੇ ਦੇਖ ਰਹੇ ਹੋ, ਉਸ ਦੇ ਮੁਖ ਦਾ ਨੂਰ ਨਹੀਂ ਦੇਖ ਰਹੇ, ਉਸ ਦੇ ਮੱਥੇ ਦੇ ਕਰਮ ਨਹੀਂ ਦੇਖ ਰਹੇ। ਤੁਸੀਂ ਸਧਾਰਨ ਕੱਪੜੇ ਨਾ ਦੇਖੋ, ਇਸ ਬੱਚੇ ਦੇ ਉੱਤੇ ਬਹੁਤ ਬਖਸ਼ਿਸ਼ ਆ, ਇਹ ਤਾਂ ਤੇਰੀ ਕੁੱਲ ਨੂੰ ਤਾਰਨ ਆਇਆ ਹੈ। ਇਹ ਕਹਿੰਦੇ ਪਾਤਸ਼ਾਹ ਨੇ ਉਸ ਲੜਕੇ ਸਾਧੂ ਅਤੇ ਆਪਣੀ ਬੇਟੀ ਵੀਰੋ ਦੀ ਮੰਗਣੀ ਕਰ ਦਿੱਤੀ। ਮੰਗਣੀ ਤੋਂ ਬਾਅਦ ਵਿਆਹ ਦੀ ਤਰੀਕ ਪੱਕੀ ਹੋ ਗਈ। ਘਰ ਵਿੱਚ ਵਿਆਹ ਦੀਆਂ ਤਿਆਰੀਆਂ ਹੋਣ ਲੱਗੀਆਂ ਤੇ ਕਹਿੰਦੇ ਵੱਖ-ਵੱਖ ਤਰ੍ਹਾਂ ਦੀਆਂ ਮਠਿਆਈਆਂ ਤਿਆਰ ਕੀਤੀਆਂ ਗਈਆਂ। ਉਹਨਾਂ ਦਿਨਾਂ ਦੇ ਵਿੱਚ ਇੱਕ ਦਿਨ ਕਾਬਲੇ ਤੋਂ ਕੁਝ ਸ਼ਰਧਾਲੂ ਸਿੱਖ ਪਾਤਸ਼ਾਹ ਜੀ ਦੇ ਦਰਸ਼ਨ ਕਰਨ ਆਏ। ਉਸ ਵੇਲੇ ਲੰਗਰ ਵਾਧੇ ਪੈ ਚੁੱਕਾ ਸੀ। ਇਸ ਕਰਕੇ ਛੇਵੇਂ ਪਾਤਸ਼ਾਹ ਨੇ ਇੱਕ ਸਿੱਖ ਨੂੰ ਘਰ ਭੇਜਿਆ, ਕਿਹਾ ਕਿ ਘਰ ਦੇ ਵਿੱਚ ਜੋ ਵੀ ਮਠਿਆਈ ਬਣੀ ਹੈ ਉਹ ਲਿਆ ਕੇ ਸਾਧ ਸੰਗਤ ਨੂੰ ਖਵਾਈ ਜਾਵੇ। ਤਾਂ ਕਹਿੰਦੇ ਜਦ ਉਹ ਸਿੱਖ ਘਰ ਪਹੁੰਚਿਆ ਤੇ ਮਾਤਾ ਦਮੋਦਰੀ ਜੀ ਨੇ ਮਠਿਆਈ ਦੇਣ ਤੋਂ ਇਨਕਾਰ ਕਰ ਦਿੱਤਾ। ਕਿਹਾ ਕਿ ਇਹ ਮੇਰੀ ਬੇਟੀ ਦੇ ਵਿਆਹ ਦੀ ਮਠਿਆਈ ਆ, ਪਹਿਲਾਂ ਜਾਂਝੀ ਖਾਣਗੇ, ਉਸ ਤੋਂ ਬਾਅਦ ਹੀ ਕੋਈ ਖਾ ਸਕਦਾ ਹੈ। ਕਹਿੰਦੇ ਉਸ ਸਿੱਖ ਨੇ ਸਾਰੀ ਗੱਲ ਆ ਕੇ ਪਾਤਸ਼ਾਹ ਨੂੰ ਦੱਸੀ ਤੇ ਕਹਿੰਦੇ ਪਾਤਸ਼ਾਹ ਨੂੰ ਇਹ ਗੱਲ ਸੁਣ ਕੇ ਬਹੁਤ ਬੁਰਾ ਲੱਗਾ ਕਿ ਮੇਰੀ ਸੰਗਤ ਨੂੰ ਮਠਿਆਈ ਲਈ ਨਾਂਹ ਕੀਤੀ। ਤਾਂ ਪਾਤਸ਼ਾਹ ਜੀ ਨੇ ਬਚਨ ਕੀਤੇ ਕਿ ਜੇ ਮਠਿਆਈ ਮੇਰੀ ਸੰਗਤ ਨਹੀਂ ਖਾ ਸਕਦੀ ਤਾਂ ਫਿਰ ਤੁਰਕ ਹੀ ਖਾਣਗੇ ਤੇ ਨਾਲੇ ਪੈਰਾਂ ਹੇਠ ਰੋਲਣਗੇ। ਤੇ ਫਿਰ ਪਾਤਸ਼ਾਹ ਦੇ ਮੂੰਹੋਂ ਨਿਕਲੇ ਬਚਨਾਂ ਦਾ ਪੂਰਾ ਹੋਣਾ ਵੀ ਲਾਜ਼ਮੀ ਸੀ। ਕਹਿੰਦੇ ਉਧਰ ਵਿਆਹ ਦਾ ਦਿਨ ਨੇੜੇ ਆ ਗਿਆ ਤੇ ਉਧਰ ਤੁਰਕਾਂ ਨੇ ਬਾਜ ਨੂੰ ਲੈ ਕੇ ਜੋ ਲੜਾਈ ਚੱਲ ਰਹੀ ਸੀ, ਉਸ ਦੇ ਕਰਕੇ ਉਹਨਾਂ ਨੇ ਪਾਤਸ਼ਾਹ ਤੇ ਧਾਵਾ ਬੋਲ ਦਿੱਤਾ। ਪਾਤਸ਼ਾਹ ਨੂੰ ਜੰਗ ਦੀ ਖਬਰ ਪਹਿਲਾਂ ਤਾਂ ਅਸੀਂ ਮਿਲ ਜਾਣ ਕਰਕੇ ਮੇਰੇ ਛੇਵੇਂ ਪਾਤਸ਼ਾਹ ਨੇ bibiveeroji ਅਤੇ ਪੂਰੇ ਪਰਿਵਾਰ ਨੂੰ ਅੰਮ੍ਰਿਤਸਰ ਤੋਂ ਜ਼ਿਲ੍ਹਾ ਤਰਨਤਾਰਨ ਪਿੰਡ ਝਬਾਲ ਆਪਣੀ ਇੱਕ ਸ਼ਰਧਾਲੂ ਸਿੱਖ ਲੰਗਾਹ ਦੀ ਹਵੇਲੀ ਭੇਜ ਦਿੱਤਾ। ਆਨੰਦ ਕਾਰਜ ਦਾ ਦਿਨ ਆਇਆ। ਉਧਰ ਪਾਤਸ਼ਾਹ ਜੀ ਵੀ ਜੰਗ ਦਾ ਕੰਮ ਨਿਬੇੜ ਕੇ ਆਪਣੀ ਬੇਟੀ ਦੇ ਆਨੰਦ ਕਾਰਜ ਵਿੱਚ ਪਹੁੰਚ ਗਏ। ਆਮ ਪਿਤਾ ਵਾਂਗੂ ਜਾਂਝੀਆਂ ਦਾ ਸਵਾਗਤ ਕੀਤਾ ਤੇ ਕਹਿੰਦੇ ਡੋਲੀ ਤੋਰਨ ਵੇਲੇ ਪਾਤਸ਼ਾਹ ਜੀ ਨੇ ਆਪਣੀ ਬੇਟੀ ਨੂੰ ਕਿਹਾ, ਪਿਤਾ ਵਾਂਗ ਹੀ ਸਿੱਖਿਆ ਦਿੰਦੇ ਹੋਏ ਕਿਹਾ ਕਿ ਬੇਟੀ, ਸਹੁਰੇ ਘਰ ਚੱਲੀ ਹੈ, ਕੁਝ ਗੱਲਾਂ ਪੱਲੇ ਬੰਨ੍ਹ ਲਈਂ ਕਿ ਅੰਮ੍ਰਿਤ ਵੇਲੇ ਉੱਠਣਾ, ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਨਾ ਤੇ ਨਿਤਨੇਮ ਕਰਨਾ, ਉਸ ਦੇ ਉਪਰੰਤ ਹੀ ਘਰ ਦੀਆਂ ਸਾਰੀਆਂ ਜ਼ਿੰਮੇਵਾਰੀਆਂ ਪੂਰੀ ਇਮਾਨਦਾਰੀ ਦੇ ਨਾਲ ਨਿਭਾਉਣਾ, ਪਤੀ ਦੀ ਸੇਵਾ ਕਰਨੀ, ਸੱਸ ਸਹੁਰੇ ਦਾ ਧਿਆਨ ਰੱਖਣਾ। ਤੇ ਪਾਤਸ਼ਾਹ ਕਹਿੰਦੇ ਜਿੱਥੇ ਸੱਸ ਸਹੁਰੇ ਦੀ ਨਿੰਦਿਆ ਹੁੰਦੀ ਹੋਵੇ ਉੱਥੋਂ ਉੱਠ ਕੇ ਚਲੇ ਜਾਣਾ। ਪਾਤਸ਼ਾਹ ਨੇ ਆਪਣੀ ਬੇਟੀ ਨੂੰ ਕਿਹਾ ਕਿ ਬੇਟੀ, ਜੇ ਤੂੰ ਇਹ ਗੱਲਾਂ ਨੂੰ ਪੱਲੇ ਬੰਨ੍ਹ ਲਵੇਂਗੀ, ਇਹ ਗੱਲਾਂ ਨੂੰ ਨਿਭਾਵੇਂਗੀ, ਤਾਂ ਰਹਿੰਦੀ ਦੁਨੀਆ ਤੱਕ ਤੇਰਾ ਨਾਮ ਰਵੇਗਾ। ਤੇ ਕਹਿੰਦੇ ਬੀਬੀ ਜੀ ਨੇ ਆਪਣੇ ਪਿਤਾ ਦੇ ਬਚਨ ਨਿਭਾਏ ਤੇ ਪੰਜ ਪੁੱਤਰਾਂ ਨੂੰ ਜਨਮ ਦਿੱਤਾ, ਜੋ ਕਿ ਬੜੇ ਪ੍ਰਤਾਪੀ ਹੋਏ। ਕਹਿੰਦੇ ਜਿਸ ਥਾਂ ਤੇ bibiveeroji ਦਾ ਆਨੰਦ ਕਾਰਜ ਹੋਇਆ ਸੀ, ਉਥੇ ਇਸ ਵੇਲੇ bibiveeroji ਦੇ ਨਾਮ ਤੇ ਪਾਤਸ਼ਾਹ ਜੀ ਦੇ ਬਚਨਾਂ ਦੇ ਅਨੁਸਾਰ ਗੁਰਦੁਆਰਾ ਸੁਸ਼ੋਭਿਤ ਹੈ, ਜਿੱਥੇ ਪਾਤਸ਼ਾਹ ਦੇ ਵਰ ਨਾਲ ਜਿਸ ਵੀ ਕਿਸੇ ਲੜਕੇ ਲੜਕੀ ਦਾ ਰਿਸ਼ਤਾ ਨਹੀਂ ਹੁੰਦਾ ਜਾਂ ਵਿਆਹ ਵਿੱਚ ਬਾਰ-ਬਾਰ ਕੋਈ ਸਮੱਸਿਆ ਆਉਂਦੀ ਹੈ, ਤਾਂ ਉਸ ਜਗ੍ਹਾ ਤੇ ਬਾਣੀ ਪੜ੍ਹ ਕੇ ਅਰਦਾਸ ਕਰੇ ਤੇ ਸਾਰੇ ਕਾਰਜ ਸਿੱਧ ਹੋ ਜਾਂਦੇ ਨੇ। ਜ਼ਿਲ੍ਹਾ ਤਰਨਤਾਰਨ, ਪਿੰਡ ਝਬਾਲ, ਜਿੱਥੇ ਹਰ ਸਾਲ ਦੇਸੀ ਮਹੀਨਾ ਜੇਠ ਜਿਸ ਦੀ ਤਰੀਕ 26 ਤੇ 27 ਨੂੰ ਜੋੜ ਮੇਲਾ ਲੱਗਦਾ ਹੈ। ਦੂਰੋਂ ਨੇੜਿਓਂ ਸੰਗਤਾਂ ਆ ਕੇ ਅਰਦਾਸਾਂ ਕਰਦੀਆਂ ਨੇ ਤੇ ਆਪਣੀਆਂ ਝੋਲੀਆਂ ਖੁਸ਼ੀਆਂ ਨਾਲ ਭਰਾ ਕੇ ਲੈ ਕੇ ਜਾਂਦੀਆਂ ਨੇ। ਇਸ ਲਈ ਜਿਸ ਵੀ ਕਿਸੇ ਦੇ ਵਿਆਹ ਦੇ ਵਿੱਚ, ਰਿਸ਼ਤੇ ਦੇ ਵਿੱਚ ਕੋਈ ਵੀ ਅੜਚਣ ਪੈਂਦੀ ਹੋਵੇ, ਉਹ ਉੱਥੇ ਜਾ ਕੇ ਅਰਦਾਸ ਕਰੇ। ਮੇਰੇ ਛੇਵੇਂ ਪਾਤਸ਼ਾਹ ਉਹਨਾਂ ਦੀਆਂ ਸਾਰੀਆਂ ਮੁਰਾਦਾਂ ਪੂਰੀਆਂ ਕਰਦੇ ਨੇ। ਇਹ ਸਾਨੂੰ ਇਸ ਸਾਖੀ ਤੋਂ ਹੋਰ ਵੀ ਸਿੱਖਿਆ ਮਿਲਦੀ ਹੈ ਕਿ ਜਿਸ ਤਰ੍ਹਾਂ ਮੇਰੇ ਪਾਤਸ਼ਾਹ ਨੇ ਲੜਕੇ ਦੇ ਵਿੱਚ ਉਸਦੇ ਗੁਣ ਦੇਖੇ, ਨਾ ਕਿ ਉਸਦੀ ਅਮੀਰੀ ਤੇ ਗਰੀਬੀ। ਸਾਨੂੰ ਵੀ ਚਾਹੀਦਾ ਹੈ ਕਿ ਜਦੋਂ ਅਸੀਂ ਆਪਣੇ ਬੱਚੇ ਬੱਚੀਆਂ ਦੇ ਲਈ ਰਿਸ਼ਤੇ ਦੇਖਣ ਜਾਈਏ ਤਾਂ ਬੱਚੇ ਦੇ ਵਿੱਚ ਗੁਰਸਿੱਖੀ ਦੇਖੀਏ, ਬੱਚੇ ਦੇ ਗੁਣ ਦੇਖੀਏ, ਨਾ ਕਿ ਅਮੀਰੀ ਗਰੀਬੀ, ਕਿਉਂਕਿ ਅਸਲੀ ਧਨ ਦੌਲਤ ਗੁਰਸਿੱਖੀ ਹੈ। ਜਿਸ ਦੇ ਕੋਲ ਨਾਮ ਦੀ ਤਾਕਤ ਹੈ, ਉਹ ਦੁਨੀਆ ਦਾ ਸਭ ਤੋਂ ਅਮੀਰ ਆਦਮੀ ਹੈ। ਇਸ ਲਈ ਜਦੋਂ ਵੀ ਆਪਣੇ ਬੱਚੇ ਬੱਚੀਆਂ ਲਈ ਰਿਸ਼ਤੇ ਦੇਖਣੇ ਨੇ, ਅਮੀਰੀ ਗਰੀਬੀ ਨੂੰ ਛੱਡ ਕੇ ਮੇਰੇ ਪਾਤਸ਼ਾਹ ਜੀ ਦੇ ਬਚਨਾਂ ਅਨੁਸਾਰ ਬੱਚੇ ਦੇ ਗੁਣਾਂ ਨੂੰ ਪਹਿਲ ਦਿਓ। ਜੇਕਰ ਇਹ ਵੀਡੀਓ ਵਧੀਆ ਲੱਗੀ ਹੋਈ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।